ਨਿਉਂ ਪੱਟਦਾ ਸੀ, ਜੇ ਚਾਰ ਫੁੱਟ ਨਿਉਂ ਥੱਲੇ ਡੂੰਘੀ ਜਾਂਦੀ ਸੀ।
ਹਾਂਜੀ।
ਡੂੰਘੀ ਦੇ ਵਿੱਚ ਮੇਰੀ ਕਹੀ ਲੱਗੀ ਬਹੁਤ ਜ਼ਿਆਦਾ ਜ਼ੋਰ ਨਾਲ, ਇਹਦੇ ਚੋਂ ਚਿੰਗਾੜੇ ਨਿਕਲਦੇ।
ਹੂੰ।
ਜਿਹੜਾ ਮਾਮੂ ਸ਼ਾਹ ਸੀ, ਦਸਵੇਂ ਪਾਤਸ਼ਾਹ ਦੇ ਮਗਰਾ ਸੀ, ਹੈ ਕਰਨੀ ਵਾਲਾ ਸੀ ਇਹ ਵੀ।
ਠੀਕ ਹੈ ਜੀ।
ਉਹ ਕਹਿੰਦਾ ਸੀ ਮੈਂ ਜਿਉਂਦਾ ਫੜੂੰ ਦਸਵੇਂ ਪਾਤਸ਼ਾਹ ਨੂੰ। ਜਦੋਂ ਉਹਨੇ ਦਾਅਵਾ ਕੀਤਾ, ਸਵੇਰ ਨੂੰ ਸਿੱਖ ਕਹਿੰਦੇ ਜੀ ਉਹ ਫਿਰ ਕਿੱਧਰ ਚਲਿਆ ਗਿਆ? ਕਹਿੰਦੇ ਵੀ ਉਹ ਪਿੱਛੇ ਹੀ ਰੁਲ ਗਿਆ। ਤੇ ਉੱਥੋਂ ਫਿਰ ਗੁਰੂ ਸਾਹਿਬ ਕਹਿੰਦੇ ਕਲਿਆਣ ਕਰ ਦਈਏ ਇਹਦੀ।
ਹਾਂਜੀ।
ਇਹਦਾ ਫਿਰ ਉਹ ਤੀਰ ਮਾਰਿਆ, ਉਹਦੀ ਤੀਰ ਮਾਰਿਆ ਤਾਂ ਮਾਮੂ ਸਾਹਿਬ ਬਣ ਗਿਆ। ਉੱਥੇ ਜਗ੍ਹਾ ਬਣੀ ਆ, ਹਲੇ ਵੀ ਬਣੀ ਆ, ਮੱਥਾ ਵੀ ਬਹੁਤ ਟੇਕਦੇ ਆ ਜੀ।
ਠੀਕ ਹੈ ਜੀ। ਬੜੈਚ ਪਿੰਡ ਦੇ ਵਿੱਚ ਸੜਕ ਦੇ ਵਿਚਕਾਰ ਇੱਕ ਜਗ੍ਹਾ ਬਣੀ ਹੋਈ ਆ।
ਹਾਂਜੀ ਹਾਂਜੀ, ਵਿਚਾਲੇ।
ਤੁਸੀਂ ਦਾਅਵਾ ਕਰਦੇ ਆ ਕਿ ਉਹ ਜਿਹੜੇ ਦਸਵੇਂ ਹ- ਪਾਤਸ਼ਾਹ ਦੇ ਹੱਥੋਂ ਮਰੇ ਨੇ, ਉਹਨਾਂ ਦੇ ਇਸ ਜਗ੍ਹਾ ਤੇ।
ਤੀਰ ਮਾਰਿਆ ਸੀ, ਉਹ ਇੱਥੇ ਮਾਰਿਆ ਸੀ। ਹਾਂਜੀ, ਉਹ ਉਹ ਜਗ੍ਹਾ ਤੇ ਸੀ ਉਹ।
ਉਹ ਇਤਿਹਾਸ ਦੇ ਵਿੱਚ ਵੀ ਇਸ ਅ, ਦਸਵੇਂ ਪਾਤਸ਼ਾਹ ਦੇ ਤੀਰ ਦਾ ਉਸ ਅ, ਨੂੰ ਮਾਰਨ ਦਾ, ਮਾਮੂ ਸਾਹਿਬ ਨੂੰ ਮਾਰਨ ਦਾ ਜ਼ਿਕਰ ਆਉਂਦਾ ਹੈ ਇਤਿਹਾਸ?
ਹਾਂਜੀ, ਇਹ ਜ਼ਿਕਰ ਹੁੰਦਾ।
ਉਹ ਕਿਹੜੇ ਕਿਹੜੀ ਕਿਤਾਬ ਆ ਤੁਹਾਡੇ ਕੋਲ ਧਿਆਨ 'ਚ ਹੈ ਇਤਿਹਾਸ?
ਗਿਆਨੀ ਗਿਆਨ ਸਿੰਘ ਲੌਂਗੋਵਾਲ ਦਾ ਲਿਖਿਆ ਹੋਇਆ ਇਤਿਹਾਸ, ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ।
ਹਾਂਜੀ। ਹਾਂਜੀ, ਹੋਰ? ਇਸ ਜਗ੍ਹਾ ਤੇ ਦਸਵੇਂ ਪਾਤਸ਼ਾਹ ਨੇ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਘਰ ਬਣਿਆ, ਉਹ ਪਹਿਲਾਂ ਮਹੰਤਾਂ ਦੀ ਜਗ੍ਹਾ ਸੀ ਵੀ।
ਮਹੰਤ ਸੀ ਇਹ, ਭਾਈ ਕਿਰਪਾਲ ਦਾਸ ਦਾ ਮਹੰਤ ਦਾ ਡੇਰਾ ਸੀ।
ਪਾਤਸ਼ਾਹੀ ਦੇ ਨੇ ਜਿਨ੍ਹਾਂ ਕੋਲੇ ਦਸਵੇਂ ਪਾਤਸ਼ਾਹ ਦੇ ਹੱਥ ਨਾਲ ਚੱਲਿਆ ਤੀਰ ਹੋਵੇ, ਇਦੋਂ ਵੱਡੀ ਬਾਦਸ਼ਾਹੀ ਹੋਰ ਕੀ ਹੋ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਛੱਡ ਕੇ ਅੱਗੇ ਚੱਲਦੇ ਨੇ, ਸਰਸਾ ਦੀ ਨਦੀ ਦੇ ਉੱਪਰ ਪਰਿਵਾਰ ਵਿਛੋੜਾ ਹੋ ਜਾਂਦਾ ਹੈ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਵੱਖ-ਵੱਖ ਜਿੰਨੇ ਵੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਘਰ ਬਣੇ ਹੋਏ ਨੇ।
ਤਾਂ ਅਸੀਂ ਅੱਜ ਗੁਰੂ ਘਰ ਆ ਜਿਹੜਾ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਹੇਰਾਂ ਪਿੰਡ ਦੇ ਵਿੱਚ, ਉੱਥੋਂ ਨੇੜੇ ਹੀ ਪਿੰਡ ਬੜੈਚ ਪਿੰਡ ਹੈ। ਬੜੈਚ ਪਿੰਡ ਦੇ ਵਿੱਚ ਨਾਲ ਇੱਕ ਕਿੱਸਾ ਜੁੜਿਆ ਹੋਇਆ। ਇਤਿਹਾਸ ਮੁਤਾਬਕ ਸਾਨੂੰ ਮਾਸਟਰ ਮਹਿੰਦਰ ਸਿੰਘ ਜੀ ਹੇਰਾਂ ਵਾਲਿਆਂ ਨੇ ਦੱਸਿਆ ਵਾ ਤੇ ਆਪ ਜੀ ਨੂੰ ਵੀ ਪੂਰੀ ਜਾਣਕਾਰੀ ਦੇਣਗੇ। ਤਾਂ ਅਸੀਂ ਗੱਲ ਦੱਸਣੀ ਚਾਹਾਂਗੇ ਕਿ ਇਤਿਹਾਸ ਮੁਤਾਬਕ ਮੰਮੂ ਸ਼ਾਹ ਜੋ ਔਰੰਗਜ਼ੇਬ ਨੇ ਦਸ਼ਮੇਸ਼ ਪਿਤਾ ਨੂੰ ਫੜ ਕੇ ਜਿਉਂਦਾ ਲੈ ਕੇ ਆਉਣ ਲਈ ਮਗਰ ਲਾਇਆ ਤੇ ਉਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰਦੇ ਹੋਏ ਐਤੀਆਣਾ ਪਿੰਡ ਤੱਕ ਆਏ। ਉਸ ਤੋਂ ਬਾਅਦ ਉਹ ਬੜੈਚ ਪਿੰਡ ਵੱਲ ਆ ਜਾਂਦੇ ਨੇ
ਹਨੇਰਾ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੂੰ ਉਹਨਾਂ ਨੂੰ ਆਪਣੇ ਤੀਰ ਦੇ ਨਾਲ ਮਾਰਿਆ ਤੇ ਉਹ ਜਿੱਥੇ ਵੀ ਉਹਨਾਂ ਦਾ ਇਹ ਸਥਾਨ ਬਣਿਆ ਹੋਇਆ, ਛੋਟਾ ਜਿਹਾ ਸਥਾਨ ਬਣਾ ਕੇ ਲੋਕ ਉੱਥੇ ਮੱਥਾ ਟੇਕਦੇ ਨੇ, ਮਾਮੂ ਸ਼ਾਹ ਦੀ ਜਗ੍ਹਾ ਬਣਾਈ ਹੋਈ ਹੈ। ਤਾਂ ਉਸ ਦੇ ਨੇੜੇ ਹੀ ਧਰਮਸ਼ਾਲਾ ਵਾ ਜਿਹਦੀਆਂ ਨਿਉਆਂ ਪੱਟਦੇ ਸੀ। ਤਾਂ ਨਿਉਆਂ ਪੱਟਦੇ ਸਮੇਂ ਸਾਡੇ ਨਾਲ ਉਹ ਸੇਵਾਦਾਰ ਨੇ, ਬਾਬਾ ਜੀ ਨੇ, ਜਿਨ੍ਹਾਂ ਨੂੰ ਉਹ ਤੀਰ ਮਿਲਿਆ। ਤੀਰ ਦਾ ਅਸੀਂ ਦਾਅਵਾ ਨਹੀਂ ਕਰਦੇ ਕਿ ਇਹ ਤੀਰ ਦਸ਼ਮੇਸ਼ ਪਿਤਾ ਜੀ ਨਾਲ ਸੰਬੰਧਿਤ ਹੈ ਜਾਂ ਨਹੀਂ, ਪਰ ਇਹ ਤੀਰ ਹੈ ਜਿਹੜਾ ਜਿੱਥੇ ਤੱਕ ਦੇਖਣ ਨੂੰ ਲੱਗਦਾ ਕਿ ਇਤਿਹਾਸ ਨਾਲ ਜੁੜਿਆ ਹੋ ਸਕਦਾ, ਪਰ ਅਸੀਂ ਇਹ ਚੀਜ਼ ਦਾ ਦਾਅਵਾ ਨਹੀਂ ਕਰਾਂਗੇ। ਤਾਂ ਕਿੱਦਾਂ ਇਹਨਾਂ ਨੂੰ ਤੀਰ ਮਿਲਿਆ ਉਹ ਸਾਰੀ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਵਾਵਾਂਗੇ। ਬਾਬਾ ਜਿੰਦਰ ਸਿੰਘ ਜੀ ਸਾਡੇ ਨਾਲ ਨੇ, ਜਿਨ੍ਹਾਂ ਨੂੰ ਇਹ ਤੀਰ ਅੱਜ ਤੋਂ ਤਕਰੀਬਨ ਸੱਤ ਸਾਲ ਪਹਿਲਾਂ ਨਿਉਆਂ ਪੱਟੀਆਂ ਜਾ ਰਹੀਆਂ ਸੀ। ਤਾਂ ਅਸੀਂ ਉਹਨਾਂ ਦੇ ਨਾਲ ਆਪ ਜੀ ਦੀ ਗੱਲਬਾਤ ਵੀ ਕਰਾਵਾਂਗੇ ਕਿੱਦਾਂ ਉਹਨਾਂ ਨੂੰ ਤੀਰ ਮਿਲਿਆ। ਸਾਡੇ ਨਾਲ ਨੇ ਬਾਬਾ ਜੀ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਤੀਰ ਬਾਰੇ ਜਾਣਕਾਰੀ ਦਿਓ।
ਇਹ ਤੀਰ ਬਾਰੇ ਮੈਂ ਜੀ ਇਉਂ ਦੱਸਦਾ, ਮੈਂ ਨਿਉਂ ਦਿਹਾੜੀ ਲੱਗਿਆ ਸੀ।
ਹਾਂਜੀ।
ਨਿਉਂ ਪੱਟਦਾ ਸੀ, ਜੋ ਚਾਰ ਫੁੱਟ ਨਿਉਂ ਥੱਲੇ ਡੂੰਘੀ ਜਾਂਦੀ ਸੀ।
ਹਾਂਜੀ।
ਡੂੰਘੀ ਦੇ ਵਿੱਚ ਮੇਰੀ ਕਹੀ ਲੱਗੀ ਬਹੁਤ ਜ਼ਿਆਦਾ ਜ਼ੋਰ ਨਾਲ, ਇਹਦੇ ਚੋਂ ਚੰਗਿਆੜੇ ਨਿਕਲਦੇ ਸੀ, ਲੰਬੇ ਲੋਟ ਹੀ ਪਿਆ ਨਿਉਂ ਵਾਲੇ ਪਾਸੇ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਮੈਂ ਮਾਰਦਾ ਮਾਰਦਾ ਪੜਦਾ ਪੜਦਾ ਇਹ ਤੀਰ ਕਰ ਲਿਆ ਜੀ ਨੰਗਾ ਕਰਕੇ ਮੈਂ ਘਰੇ ਚੱਕ ਲਿਆ। ਜੰਗਾਲ ਬਹੁਤ ਸੀ, ਇਹਨੂੰ ਮੈਂ ਜੰਗਾਲ ਜੰਗੂਲ ਲਾਹੀ। ਫਿਰ ਇੱਕ ਸਾਡੇ ਮਹੰਤ ਰਹਿੰਦਾ ਸੀ ਇੱਥੇ, ਚੰਗਾ ਸੀਗਾ, ਇੱਥੇ ਨੇੜੇ ਹੈ ਜਗ੍ਹਾ, ਉਹਨੂੰ ਮੈਂ ਦੱਸੀ ਇਹ ਸਾਰੀ ਸਿੱਖਿਆ ਵੀ ਐਂ ਕਰਕੇ ਮੈਨੂੰ ਤੀਰ ਲੱਭਿਆ। ਉਹਨੇ ਫਿਰ ਮੈਨੂੰ ਇਹ ਸਾਰੀ ਸਟੋਰੀ ਦੱਸੀ ਵੀ ਜਿਹੜਾ ਮਾਮੂ ਸ਼ਾਹ ਸੀ ਦਸਵੇਂ ਪਾਤਸ਼ਾਹ ਦੇ ਮਗਰਾ ਸੀ, ਹੈ ਕਰਨੀ ਵਾਲਾ ਸੀ ਇਹ ਵੀ।
ਠੀਕ ਹੈ ਜੀ।
ਉਹ ਕਹਿੰਦਾ ਸੀ ਮੈਂ ਜਿਉਂਦਾ ਫੜੂੰ ਦਸਵੇਂ ਪਾਤਸ਼ਾਹ ਨੂੰ।
ਦਸਵਾਂ ਪਾਤਸ਼ਾਹ ਨੂੰ ਜਿਉਂਦਾ ਫੜਨ ਦਾ ਦਾਅਵਾ ਕਰਦਾ ਸੀ।
ਦਾਅਵਾ ਕਰਦਾ ਸੀ।
ਠੀਕ ਹੈ ਜੀ।
ਜਦੋਂ ਉਹਨੇ ਦਾਅਵਾ ਕੀਤਾ ਸਵੇਰ ਨੂੰ ਸਿੱਖ ਕਹਿੰਦੇ ਜੀ ਉਹ ਫਿਰ ਕਿੱਧਰ ਚਲਿਆ ਗਿਆ? ਕਹਿੰਦੇ ਵੀ ਉਹ ਪਿੱਛੇ ਹੀ ਰੁਲ ਗਿਆ।
ਹਾਂਜੀ।
ਦਸਵੇਂ ਪਾਤਸ਼ਾਹ ਦਾ ਪਤਾ ਕਹਿੰਦੇ ਦਿਖਾਈਏ ਭਾਈ ਤੁਹਾਨੂੰ।
ਹਾਂਜੀ।
ਕਹਿੰਦੇ ਵੀ ਬੜੈਚ ਪਿੰਡ ਉੱਥੇ ਉਹ ਫਲਾਨੇ ਥਾਂ ਬੈਠਾ ਉਹ।
ਠੀਕ ਹੈ ਜੀ।
ਤੇ ਉੱਥੋਂ ਫਿਰ ਗੁਰੂ ਸਾਹਿਬ ਕਹਿੰਦੇ ਕਲਿਆਣ ਕਰ ਦਈਏ ਇਹਦੀ।
ਹਾਂਜੀ।
ਇਹਦਾ ਫਿਰ ਉਹ ਤੀਰ ਮਾਰਿਆ ਉਹਦੀ।
ਠੀਕ ਹੈ ਜੀ, ਉਹ ਇਤਿਹਾਸ ਮੁਤਾਬਕ ਆਉਂਦਾ ਬਾਬਾ ਜੀ।
ਇਤਿਹਾਸ ਮਾਰ, ਹਾਂ, ਤੀਰ ਮਾਰਿਆ ਤਾਂ ਮਾਮੂ ਸਾਹਿਬ ਬਣ ਗਿਆ। ਉੱਥੇ ਜਗ੍ਹਾ ਬਣੀ ਆ, ਹਲੇ ਵੀ ਬਣੀ ਆ।
ਠੀਕ ਹੈ ਜੀ।
ਮੱਥਾ ਵੀ ਬਹੁਤ ਟੇਕਦੇ ਆ ਜੀ।
ਹਾਂਜੀ।
ਤੇ ਉਹ ਮੈਨੂੰ ਉਹ ਨਿਉਂ ਪੜਦੇ ਨੂੰ ਕੋਲੋਂ ਲੱਭਿਆ ਸੀ।
ਉਸ ਜਗ੍ਹਾ ਤੋਂ ਤੁਹਾਨੂੰ ਮਿਲਿਆ, ਤੁਸੀਂ ਫਿਰ ਇਹ ਆਪਦੇ ਕੋਲੇ ਘਰ ਦੇ ਵਿੱਚ ਲਿਆ ਕੇ ਫਿਰ ਕਿੱਦਾਂ?
ਹਾਂਜੀ, ਘਰ ਦੇ ਵਿੱਚ ਮੈਂ ਇਉਂ ਰੱਖਿਆ। ਉਹ ਮੈਨੂੰ ਕਹਿੰਦਾ ਸੀ, ਇੱਕ ਬੰਦਾ ਕਹਿੰਦਾ ਸੀ ਮੈਨੂੰ ਦੇ ਦੇ, ਤੇ ਕੋਈ ਕਹਿੰਦਾ ਸੀ ਰਕਬੇ ਵਾਲਿਆਂ ਨੂੰ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਨਹੀਂ, ਜੇ ਐਡੇ ਗੁਰੂ ਦੇ ਹੱਥ ਲੱਗੇ ਤਾਂ ਮੈਂ ਤਾਂ ਘਰੇ ਰੱਖਣਾ ਉਹਦੇ।
ਠੀਕ ਹੈ ਜੀ।
ਤੇ ਉਹ ਹੁਣ ਮੈਂ ਇਹ ਗੱਲ ਕਰਨਾ ਵੀ ਚਲੋ ਮੇਰੀ ਤਾਂ ਹੁਣ ਉਮਰ ਨੇੜ ਗਈ ਹੋਈ ਆ, ਜੇ ਇਹਨਾਂ ਨੇ ਬਾਬਾ ਜੀ ਨੇ ਉਹਨਾਂ ਨੇ ਸਾਂਭ ਕੇ ਰੱਖਣਾ ਤੇ ਮੈਂ ਇਹਨਾਂ ਨੂੰ ਦੇ ਸਕਦਾ ਵਾਂ।
ਹਾਂਜੀ। ਇੱਕ ਚੀਜ਼ ਹੋਰ ਆ, ਜਦੋਂ ਤੋਂ ਤੁਹਾਨੂੰ ਇਹ ਤੀਰ ਮਿਲਿਆ, ਤੁਸੀਂ ਇਹਨਾਂ ਤੀਰ ਦੇ ਜਿਵੇਂ ਵੀ ਜਿੱਥੇ ਵੀ ਤੁਸੀਂ ਤੁਹਾਡਾ ਇਹ ਜਗ੍ਹਾ ਦੇ ਵਿੱਚ ਰੱਖਿਆ, ਤੁਸੀਂ ਉੱਥੇ ਧੂਪ ਬੱਤੀ ਕਰਦੇ ਹੋ?
ਹਾਂਜੀ, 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 ਹਾਂ ਜੀ, ਨਵੇਂ ਹੋਏ ਤੋਂ।
ਠੀਕ ਹੈ ਜੀ, ਲੰਮੇ ਸਮੇਂ ਤੋਂ।
ਹਾਂ
ਠੀਕ ਹੈ ਜੀ। ਹੁਣ ਤੁਹਾਡੇ ਦਿਲੀ ਤਮੰਨਾ ਕੀ ਆ? ਤੀਰ guru ਦਾ ਤੀਰ ਹੋਵੇ, ਚਾਹੇ ਅਸੀਂ ਇਹ ਦਾਅਵਾ ਨਹੀਂ ਕਰਦੇ ਭਾਵੇਂ, ਜੇ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਤਾਂ ਤੁਹਾਡੀ ਦਿਲੀ ਤਮੰਨਾ ਕੀ ਆ ਵੀ ਇਹ ਤੀਰ ਕਿੱਥੇ ਸੋਭਤ ਹੋਣਾ ਚਾਹੀਦਾ?
ਹਾਂ, ਹਾਂਜੀ, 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 ਹਾਂਜੀ। ਮੈਂ ਤਾਂ ਜੀ ਕਹਿੰਦਾ ਗੁਰਦੁਆਰੇ ਦੇ ਵਿੱਚ ਹੋਣਾ ਚਾਹੀਦਾ, ਜੇ- ਜਿਹੜੇ ਤੁਸੀਂ ਤੁਹਾਡਾ ਹੁਕਮ ਹੋਊ ਜਿੱਥੇ ਵਧੀਆ ਇਤਿਹਾਸਿਕ ਗੁਰਦੁਆਰਾ ਹੋਵੇ।
ਕਿਹੜੇ 'ਚ ਜੀ? ਨਹੀਂ, ਅਸੀਂ ਤਾਂ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਗੁਰੂ ਘਰ ਹੋਵੇ ਵੀ ਉੱਥੇ ਤੁਸੀਂ ਉੱਥੇ ਅਸੀਂ ਵੀ ਭੇਟ ਕਰਨਾ ਚਾਹੁੰਦੇ ਹੋ।
ਹਾਂ, ਹਾਂਜੀ, ਹਾਂਜੀ, ਦੇ ਸਕਦੇ ਜੀ। ਕਿਉਂ ਮੈਥੋਂ ਹੁਣ ਬੁੱਢਾ ਹੁੰਦਾ ਜਾਂਦਾ ਵਾਂ, ਮੈਥੋਂ ਉਨੀ ਸੇਵਾ ਨਹੀਂ ਹੋਣੀ, ਤੇ ਊਂ ਮੇਰੇ ਘਰ 'ਚ ਨੌ ਨੇ ਨਾ ਸਿੱਧਾ ਪੂਰੀਆਂ ਵਾਂ।
ਠੀਕ ਹੈ ਜੀ।
ਇਹ ਤੈਨੂੰ ਕਿਸੇ ਗੱਲ ਦੀ ਤੋਂ ਆ ਬਾਣੀ ਮੈਨੂੰ ਪੜ੍ਹਨੀ ਨਹੀਂ ਸੀ ਆਉਂਦੀ।
ਹਾਂਜੀ।
ਮੈਂ ਤਾਂ ਦੋ ਮਾਸਾਂ ਪਾਸ ਆ ਤੇ ਪੰਜ ਪੌੜੀ ਤੱਕ ਮੈਂ ਪਾਠ ਕਰ ਲੈਣਾ ਸੁਖਮਨੀ ਸਾਹਿਬ ਦਾ ਕਰ ਲਈਦਾ।
ਹਾਂਜੀ। ਹਾਂਜੀ।
ਇਹ ਦੋਨੇ ਮੈਂ ਨਿੱਤ ਨੇਮ ਕਰਦਾ ਤੇ ਹੱਥ ਨੂੰ ਮੈਂ ਕਰਦਾ ਮਾਲਾ ਐਵੇਂ ਸਮਝ ਸਤਨਾਮ ਨਾ
ਹਾਂਜੀ। ਤੇ ਪੜ੍ਹੇ ਤੁਸੀਂ ਜਿਵੇਂ ਹੈ ਨਹੀਂ ਗਏ ਤੇ ਗੁਰਬਾਣੀ ਦਾ ਪਾਠ ਜ਼ਰੂਰ ਕਰਦੇ ਹੋ।
ਪਾਠ ਕਰ ਲੈਣਾ ਮੈਂ।
ਵੱਡੀ ਗੱਲ ਹੈ ਜੀ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਦੇਖੋ guru ਦੀ ਮਿਹਰ।
ਬਸ ਕਿਰਪਾ ਹੀ ਮਹਾਰਾਜ ਜੀ ਐਦੀ ਇਹੋ ਜਿਹੀ ਹੋਈ, ਮੈਨੂੰ ਬਾਣੀ ਪਾਠ।
ਹਾਂਜੀ।
ਮੈਂ ਇੱਕ ਬੰਦੇ ਨੂੰ ਦਿਖਾਇਆ ਵੀ, ਮੈਂ ਕਿਹਾ ਵੀ ਮੈਂ ਭੁੱਲਦਾ ਨਾ ਹੋਵਾਂ।
ਹਾਂ,
ਕਹਿੰਦਾ ਨਹੀਂ ਨਹੀਂ ਕੋਈ ਨਹੀਂ। ਇੱਕ ਭੁੱਲਦਾ ਸੀ, ਉਹ ਕਹਿੰਦਾ ਆਹ ਚੀਜ਼ ਭੁੱਲਦਾ ਮੈਂ।
ਠੀਕ ਹੈ ਜੀ।
ਪੰਜ ਪੌੜੀ ਤੱਕ ਮੈਂ ਪੜ੍ਹਦਾ। ਤੇ
ਤੇ ਘਰ ਵਿੱਚ ਹੁਣ ਤੁਸੀਂ ਗੁਟਕਾ ਸਾਹਿਬ ਰੱਖਿਆ ਹੋਇਆ ਜਾਂ ਕੋਈ ਹੋਰ ਪੁਰਾਣੀ ਇਤਿਹਾਸਕ ਚੀਜ਼ ਹੋਵੇ ਤੁਹਾਡੇ ਕੋਲੇ?
ਆਹ ਇਤਿਹਾਸ ਤੁਹਾਨੂੰ ਦਿਖਾਈ ਆ ਜੀ ਮੈਂ।
ਤੇ ਹੋਰ ਅਸੀਂ ਚਾਹਾਂਗੇ ਕਿ ਦਰਸ਼ਕਾਂ ਨੂੰ ਵੀ ਦਿਖਾ ਦਿੱਤਾ ਜਾਵੇ ਤੁਸੀਂ ਜੋ ਵੀ ਤੁਹਾਡੇ ਕੋਲ ਪੁਰਾਣਾ ਸਮਾਨ ਆ।
ਹਾਂਜੀ, ਚੀਜ਼ ਆ
ਹਾਂਜੀ।
ਇਹ ਚੀਜ਼ ਰੂੜੀ ਤੋਂ ਚੱਕ ਕੇ ਮੈਂ ਰੱਖੀ ਲਿਆਂਦੀ ਆ ਆਪਦੇ ਘਰੇ।
ਓਏ ਹੋਏ ਆ ਦੇ, ਹਾਂ, ਆ ਤੁਸੀਂ ਦੇਖ ਸਕਦੇ ਹੋ ਕਿ ਗੁਰਬਾਣੀ ਹੈ ਤੇ ਬਾਬਾ ਜੀ ਨੇ ਦੱਸਿਆ ਕਿ ਰੂੜੀ ਤੋਂ ਇਹ ਮਿਲਿਆ, ਤਾਂ ਬਾਬਾ ਜੀ ਨੇ ਬੜੇ ਸਤਿਕਾਰ ਨਾਲ ਸਾਂਭ ਕੇ ਰੱਖਿਆ ਹੋਇਆ।
ਦੇ ਲਓ, ਆਹ ਦੇਖ ਲਓ ਜੀ, ਰੂੜੀ ਤੋਂ ਚੱਕ ਦੇਖ ਮੇਰੀ ਇਹਨੂੰ ਵੀ ਚਾਰ ਸਾਲ ਹੋ ਗਏ ਜੀ ਚੱਲ ਰੂੜੀ ਤੋਂ।
ਫਿਰ ਦੇਖੋ ਕਿ ਦਸਵੇਂ ਪਾਤਸ਼ਾਹ ਜੀ ਆਖਿਆ ਕਰਦੇ, ਇਨਹੀ ਗਰੀਬੋਂ ਕੋ ਦਊਂ ਪਾਤਸ਼ਾਹੀ, ਤਾਂ ਆਪਣੀ ਨਿਸ਼ਾਨੀ ਤੇ ਸੱਚੇ ਦਿਲੋਂ ਸ਼ਰਧਾ ਨਾਲ ਪਾਠ ਕਰਦੇ ਨੇ ਗੁਰਬਾਣੀ ਦਾ, ਤਾਂ ਇਹ ਅਸੀਂ ਜ਼ਰੂਰ ਕਹਿ ਸਕਦੇ ਹਾਂ ਦਸਵੇਂ ਪਾਤਸ਼ਾਹ ਦੀ ਨਿਸ਼ਾਨੀ ਤੁਹਾਨੂੰ ਦੇਣੀ ਸੁਭਾਵਿਕ ਵੀ ਹੋ ਸਕਦੀ ਹੈ ਜੀ।
ਕਿਆ ਮੇਰੀ ਸਾਹਮ ਜਿਵੇਂ ਦੇਖ ਲਵੇ ਇੰਨੀ ਗੱਲ।
ਕੋਲੇ ਇੱਕ ਬਹੁਤ ਹੀ ਜ਼ਿਆਦਾ ਇਤਿਹਾਸਕ ਪੁਰਾਣੀ ਪੋਥੀ ਹੈ, ਉਹਨਾਂ ਦੇ ਦਰਸ਼ਨ ਸਾਨੂੰ ਕੈਮਰਾ ਬੰਦ ਵੇਲੇ ਦਿਖਾਈ ਸੀ। ਅਸੀਂ ਜ਼ਰੂਰ ਚਾਹਾਂਗੇ ਕਿ ਦਰਸ਼ਕਾਂ ਨੂੰ ਵੀ ਉਹ ਉਹਨਾਂ ਦੇ ਪੁਰਾਣੀ ਪੋਥੀ ਦੇ ਦਰਸ਼ਨ ਕਰਵਾਏ ਜਾਣ।
ਤਾਂ ਇਹਦੇ ਬਾਰੇ ਵੀ ਜ਼ਰੂਰ ਬਾਬਾ ਜੀ ਚਾਨਣਾ ਪਾਇਓ। ਤੁਹਾਨੂੰ ਇਹ ਇਹ ਪੁਰਾਣੀ ਪੋਥੀ ਆ ਜਿਹੜੀ, ਇਹ ਇਹ ਤੁਹਾਨੂੰ ਕਿੱਥੋਂ ਮਿਲੇ ਸੀਗੇ ਜੀ?
ਅੱਛਾ ਜੀ, ਆਹ ਦੇਖੋ ਜੀ,
ਕਿਹਨਾਂ ਨੇ ਭੇਟ ਕੀਤੀ ਸੀ ਇਹ?
ਇਹ ਰਾਜਾ ਨੇ ਤੋਂ ਮਿਲੀ।
ਇਹਨਾਂ ਕੋਲੋਂ ਜੀ?
ਇਹ ਇੱਕ ਉਹ ਸੀਗਾ ਹੈ ਤਾਂ ਉਹ ਮਾਸਟਰ ਸੀ, ਮਾਸਟਰ ਤੋਂ।
ਮਾਸਟਰ ਜੀ ਸੀਗੇ ਤੁਸੀਂ? ਹਾਂਜੀ।
ਇੱਕ ਇਹ ਚੀਜ਼ ਰਾਜੋਣੇ, ਵੱਡੇ ਰਾਜੋਣੇ।
ਕਿਹੜੇ ਪਿੰਡ ਦੇ ਸੀ ਮਾਸਟਰ ਜੀ? ਵੱਡੇ ਰਾਜੋਆਣੇ ਦੇ।
ਹਾਂਜੀ।
ਉਹ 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 ਕੀ ਕਰਦੇ ਸੀ? ਉਹ ਰੱਖੇ ਸੀ ਉਹਨਾਂ ਦੇ ਜਾਂ ਕਿਤੇ?
ਉਹਨਾਂ ਦਾ ਜਿਹੜਾ ਬਾਪ ਸੀ, ਇਤਿਹਾਸਕ ਵੀ ਇਹੋ ਜਿਹੇ ਪੋਥੀਆਂ ਪੜ੍ਹਦਾ, ਇੰਨੇ ਇੰਨੇ ਮੋਟੀਆਂ ਸੀ, ਉਹਨਾਂ ਦਾ ਕੱਢ ਕੇ ਅਲੱਗ ਰੱਖਿਆ ਪਿਆ।
ਹਾਂਜੀ, ਠੀਕ ਹੈ ਜੀ।
ਕਹਿੰਦਾ ਮੈਂ ਅਗਨ ਭੇਟ ਕਰਕੇ ਇਹਦੀ ਰਾਖ ਧਾਰਨੀ।
ਤਾਂ ਜਦ ਨੂੰ ਤੁਸੀਂ,
ਉਹ ਮੈਂ ਆਨੰਦ ਦਰਸ਼ਨ ਆਹ ਤੇ ਮੈਂ ਤੁਹਾਨੂੰ ਦਿਖਾਉਣਾ ਬਾਬੇ ਨਾਨਕ ਸਿੰਘ ਜੀ ਦੀ,
ਹਾਂਜੀ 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 ਹਾਂਜੀ, ਤੇ ਤੁਸੀਂ ਉੱਥੇ ਮੌਕੇ ਤੇ ਸੀ ਪਹੁੰਚ ਗਏ?
ਆਹ ਵੀ ਰੱਖ ਲਈਏ। ਹਾਂ,
ਜਾਂ ਤੁਸੀਂ ਉੱਥੇ ਕੰਮ ਕੀ ਕਰਨ ਗਏ ਸੀ ਉਹਨਾਂ ਕੋਲੇ?
ਉਹਨਾਂ ਦੀ ਮਾਲਸ਼ ਕਰਨ ਗਏ, ਮਾਲਸ਼ ਕਰਨ, ਹਾਂ ਮਾਲਸ਼ ਦਾ ਕੰਮ।
ਅੱਛਾ, ਤੁਸੀਂ ਮਾਲਸ਼ ਦਾ ਕੰਮ ਕਰਦੇ ਹੋ ਨਾਲ। ਠੀਕ ਆ ਜੀ, ਠੀਕ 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 ਠੀਕ।
ਤੇ ਆਹ ਦੇਖੋ ਜੀ ਬਾਬਾ ਨਾਨਕ ਸਿੰਘ ਆਹ ਸੀ, ਤੇ ਕੋਈ ਚੀਜ਼ ਸੀ, ਇੱਕ ਹੋਰ ਸੀ, ਉਹ ਕੋਈ ਦਵਾਈਆਂ ਵਾਲੀ ਸੀ।
ਹਾਂਜੀ, ਹੂੰ, ਆਨੰਦ ਦਰਸ਼ਨ।
ਇਹ ਲਿਖਿਆ ਮੈਂ ਪੜ੍ਹਿਆ, ਦੇਖ ਲਿਆ ਬਾਬਾ ਆਨੰਦ ਦਰਸ਼ਨ।
ਠੀਕ ਹੈ ਜੀ।
ਮੈਂ ਕਿਹਾ ਜੀ ਇਹ ਬਾਬਾ ਆਨੰਦ ਦਰਸ਼ਨ ਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਭਾਵੇਂ ਪੜ੍ਹੇ ਲਿਖੇ ਨਹੀਂ ਵੀ ਹਨ, ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁਰਬਾਣੀ ਨਾਲ ਸੰਬੰਧਿਤ ਕਿਤਾਬਾਂ, ਜੋ ਮੈਂ ਕਹਿ ਸਕਦਾ ਕਿ ਜੋ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਹੋਣਗੇ, ਮੈਨੂੰ ਲੱਗਦਾ ਨਹੀਂ ਵੀ ਉਹਨਾਂ ਕੋਲੇ ਵੀ ਇਹ ਜਿਹੜੀਆਂ ਇਤਿਹਾਸ ਨਾਲ ਸੰਬੰਧਿਤ ਸਾਡੀਆਂ ਪੁਰਾਣੀਆਂ ਇਤਿਹਾਸਕ ਪੁਸਤਕਾਂ ਨੇ ਨਹੀਂ ਹੋਣੀਆਂ, ਤਾਂ ਬਾਬਾ ਜੀ ਕੋਲੇ ਮੌਜੂਦ ਨੇ।
ਕੋਈ ਵੀ ਗਲਤ ਕਿਤਾਬ ਨਾ ਹੋਵੇ।
ਜਿਹੜਾ ਇਹ ਤੀਰ ਹੈ, ਇਹ ਬਾਬਾ ਜੀ ਨੂੰ ਨਿਉ ਪੱਟ ਦੇ ਸਮੇਂ ਪ੍ਰਾਪਤ ਹੋਇਆ ਸੀ। ਤਾਂ ਅਸੀਂ ਦਾਅਵਾ ਭਾਵੇਂ ਨਹੀਂ ਕਰਦੇ, ਪਰ ਮੰਨਣ ਯੋਗ ਆ, ਜਿੱਥੇ ਤੱਕ ਬਾਬਾ ਜੀ ਨੇ ਦੱਸਿਆ ਕਿ ਪੜ੍ਹੇ ਵੀ ਨਹੀਂ ਹੋਏ ਫਿਰ ਵੀ ਗੁਰਬਾਣੀ ਦਾ ਪਾਠ ਕਰਦੇ ਨੇ। ਤਾਂ ਬਾਬਾ ਜੀ ਕੋਈ ਹੋਰ ਇਦਾਂ ਦੀ, ਜਿਵੇਂ ਤੁਸੀਂ ਜਿਵੇਂ ਤੀਰ ਤੁਹਾਨੂੰ ਮਿਲਿਆ, ਉਸ ਤੋਂ ਬਾਅਦ ਕਿਸੇ ਨਾਲ ਗੱਲ ਸਾਂਝੀ ਕੀਤੀ ਹੋਵੇ, ਤਾਂ ਉਹਨਾਂ ਨੇ, ਜਿਵੇਂ ਤੁਸੀਂ ਪਹਿਲਾਂ ਵੀ ਦੱਸਦੇ ਸੀਗੇ ਵੀ ਸਭ ਤੋਂ ਮੰਗਦੇ ਵੀ ਸੀ।
ਮੰਗਦੇ ਸੀ।
ਹਾਂਜੀ
ਸਾਡੇ ਇੱਥੇ ਬੰਦੇ ਸੀਗੇ, ਉਹ ਆਪਣੇ ਕੀ ਆ ਜਿੱਥੇ ਨਿਹੰਗ ਸਿੰਘ ਰਹਿੰਦੇ ਆ ਜੀ ਰਕਬੇ, ਉਹ ਕਹਿੰਦਾ ਸੀਗਾ ਵੀ ਮੈਂ ਉੱਥੇ ਆਪਾਂ ਚਾੜ੍ਹ ਦਿੰਦੇ ਆ ਇਹ।
ਹਾਂਜੀ ਹਾਂਜੀ ਹਾਂਜੀ,
ਮੈਂ ਕਿਹਾ ਜੀ ਨਹੀਂ, ਮੈਂ ਜਿੰਨਾ ਚਿਰ ਸੇਵਾ ਹੋਊ ਕਰੂੰਗਾ, ਜਦੋਂ ਮੇਰੀ ਨਾ ਸੇਵਾ ਹੋਈ ਮੈਂ ਦੇ ਦੂੰ।
ਠੀਕ ਹੈ ਜੀ, ਠੀਕ ਠੀਕ ਠੀਕ
ਅਤੇ ਫਿਰ ਮੈਨੂੰ ਇਹ ਡਾਕਟਰ ਨੇ ਸਾਰੀ ਗੱਲ ਸਮਝਾਤੀ।
ਠੀਕ ਹੈ ਜੀ।
ਕਹਿੰਦਾ ਦੇਈ ਨਾ, ਤੇਰੇ ਘਰ ਦੇ ਵਿੱਚ ਸਭ ਕੁਛ ਆ। ਆ ਬਾਣੀ ਮੈਨੂੰ ਪੜ੍ਹਨੀ ਨਹੀਂ ਆਉਂਦੀ ਜੀ, ਆਹ ਦੇਖ ਲਓ ਪੰਜ ਪੌੜੀ ਤੱਕ
ਅੱਛਾ ਜੀ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਹੁਣ ਪੰਜ ਪੌੜੀਆਂ ਦਾ ਪਾਠ ਕਰਦੇ ਹੋ ਰੋਜ਼ਾਨਾ?
ਪਾਠ ਕਰ ਲਈਦਾ ਹਰਜਾਨਾ ਕਰ।
ਬਹੁਤ ਵੱਡੀ ਗੱਲ ਹੈ ਜੀ ਇਹ ਤਾਂ,
ਹਾਂਜੀ ਹਾਂ, ਮਹਾਰਾਜ ਸਭ ਨੂੰ ਕਰਾਵੇ, ਆਪਾਂ ਤਾਂ ਕਹਿੰਦੇ ਹਾਂ, ਪਾਪੀ ਨੂੰ ਵੀ। ਫਿਰ ਅਰਦਾਸ ਵੀ ਕਰੀ ਆ, ਸੱਚੇ ਪਾਤਸ਼ਾਹ ਪਹਿਲਾਂ ਗਊ ਗਰੀਬ ਨੂੰ ਤਾਰੀ, ਫਿਰ ਸਭ ਨੂੰ, ਫਿਰ ਉਦੋਂ ਬਾਅਦ ਸੇ ਮੈਨੂੰ ਗਰੀਬ ਨੂੰ ਤਾਰੀ।
ਬਹੁਤ ਵੱਡੀ ਗੱਲ ਹੈ ਬਜ਼ੁਰਗੋ।
ਹਾਂਜੀ, ਇਹ ਇਹ ਆਪਾਂ ਅਰਦਾਸ ਕਰਕੇ ਇਹ ਕਰਦੇ ਹਾਂ ਵੀ ਪਹਿਲਾਂ ਗਊ ਗਰੀਬ ਨੂੰ ਤਾਰੀ, ਫਿਰ ਸਭ ਨੂੰ ਤਾਰ ਕੇ ਫਿਰ ਮੈਨੂੰ ਤਾਰੀ।
ਠੀਕ ਹੈ। ਸਾਡੇ ਨਾਲ ਮਾਸਟਰ ਮਹਿੰਦਰ ਸਿੰਘ ਜੀ ਹੇਰਾਂ ਤੋਂ ਮੌਜੂਦ ਨੇ, ਜੋ ਕਿ ਲੰਮੇ ਸਮੇਂ ਤੋਂ ਕਿਤਾਬਾਂ ਦੇ ਨਾਲ, ਇਤਿਹਾਸ ਦੇ ਨਾਲ ਜਿਹੜੀਆਂ ਸੰਬੰਧਿਤ ਕਿਤਾਬਾਂ ਨੇ ਪੜ੍ਹਦੇ ਨੇ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਤੁਸੀਂ ਮਾਸਟਰ ਜੀ ਕਿੱਦਾਂ ਕੀ ਕਹੋਗੇ ਤੀਰ ਬਾਰੇ, ਵੀ ਤੀਰ ਦਾ ਬਾਬਾ ਜੀ ਨੂੰ ਮਿਲ ਜਾਣਾ ਤੇ ਉਸ ਤੋਂ ਬਾਅਦ ਤੇ ਪ੍ਰੋਪਰ ਜਿਹੜੇ ਵੀ ਸਾਡੇ ਦੇਖਣ ਵਾਲੇ ਨੇ ਜ਼ਰੂਰ ਉਹਨਾਂ ਨੂੰ ਪੂਰੀ ਜਾਣਕਾਰੀ ਦਿਓ, ਕਿਉਂਕਿ ਆਪਾਂ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਪਊਗਾ। ਜੇ ਇਹ ਤੀਰ ਵਾਕਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੱਥਾਂ ਦੇ ਨਾਲ ਸੂਏ ਹੋਇਆ ਵਾ, ਤਾਂ ਚਲਾਇਆ ਉਹਨਾਂ ਨੇ ਉਸ ਜਿਹੜਾ ਉਹਨਾਂ ਦਾ ਪਿੱਛਾ ਕਰਦਾ ਸੀ ਜਿਉਂਦਾ ਫੜਨ ਦੇ ਖਾਤਰ, ਉਹਨਾਂ ਦਾ ਵੀ ਉਹਨਾਂ ਨੇ ਤੀਰ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਪੂਰਾ ਇਤਿਹਾਸ ਤੁਸੀਂ ਜ਼ਰੂਰ ਦਰਸ਼ਨ ਸਾਨੂੰ ਸੰਗਤਾਂ ਨੂੰ ਜਾਣੂ ਕਰਵਾਓ।
ਇਹ ਆਏ ਆ ਜੀ, ਜਦੋਂ ਦਸਵੇਂ ਪਾਤਸ਼ਾਹ ਇੱਥੇ ਹੇਰੀ ਆਏ ਆ,
ਹਾਂਜੀ।
ਪਹਿਲਾਂ ਮੈਂ ਸੁਣਿਆ ਸੀ ਬਜ਼ੁਰਗਾਂ ਤੋਂ ਬਈ ਔਰੰਗਜ਼ੇਬ ਨੇ ਮਾਮੂ ਸ਼ਾਹ ਨਾਂ ਦਾ ਫਕੀਰ ਉਹਨਾਂ ਨੂੰ ਜਿਉਂਦਾ ਫੜਨ ਲਈ ਮਗਰ ਲਾਇਆ ਹੋਇਆ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਆਏ ਆਏ ਜਦੋਂ ਉਹ ਐਤੀਆਣੇ ਆਇਆ, ਉਹ ਫਿਰ ਹੇਰੀ ਨਹੀਂ ਗਿਆ, ਉਹ ਬੜੇਚੀ ਆ ਗਿਆ, ਕਿਉਂਕਿ ਇੱਥੇ ਵੀ ਮਹੰਤਾਂ ਦੀ ਜਗ੍ਹਾ ਸੀ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਹੰਤੀ ਸੀ ਇੱਥੇ ਬੜੇਚੀ।
ਠੀਕ ਹੈ ਜੀ, ਬੜੈਚੀ ਪਿੰਡ।
ਹਾਂਜੀ।
ਹਾਂਜੀ।
ਉਹ ਜਦੋਂ ਭਾਈ ਦਇਆ ਸਿੰਘ ਨਾਲ ਗੁਰੂ ਗੋਬਿੰਦ ਸਿੰਘ ਜੀ ਗੱਲ ਕਰਨ ਲੱਗੇ, ਕਹਿੰਦੇ ਦਇਆ ਸਿੰਘ ਵੀ ਐਂ ਕਰਕੇ ਬੰਦਾ ਲੱਗਿਆ ਹੋਇਆ ਆਪਣੇ ਮਗਰ, ਵੀ ਉਹ ਆਪਾਂ ਨੂੰ ਐਂ ਕਰਨਾ ਚਾਹੁੰਦਾ ਸੀ।
ਹਾਂਜੀ। ਹਾਂਜੀ।
ਉਹ ਕਹਿੰਦਾ ਮਹਾਰਾਜ ਫਿਰ ਇਹੋ ਜਿਹੇ ਦੁਸ਼ਮਣ ਨੂੰ ਕੀ ਛੱਡਣਾ, ਵੀ ਉਹਨੂੰ ਵੀ ਹੁਣ ਕਰੋ ਕੁਛ।
ਹਾਂਜੀ। ਹਾਂਜੀ।
ਉਹਨਾਂ ਨੇ ਚਵਾਰੇ ਤੇ ਚੜ੍ਹ ਕੇ ਤੀਰ ਮਾਰਿਆ ਦਸਵੇਂ ਪਾਤਸ਼ਾਹ।
ਦਸਵੇਂ ਪਾਤਸ਼ਾਹ ਨੇ। ਠੀਕ ਹੈ ਜੀ।
ਉਹ ਤੀਰ ਮਾਮੂ ਸ਼ਾਹ ਦੇ ਆ ਕੇ ਵੱਜਿਆ।
ਠੀਕ ਹੈ ਜੀ।
ਜਿੱਥੇ ਉਹ ਬੇਰੀ ਆ ਉੱਥੇ ਥੋੜ੍ਹੀ ਸਮਾਧ ਜਿਹੀ ਬਣੀ ਹੋਈ ਆ ਉਹਦੀ ਛੋਟੀ ਜਗ੍ਹਾ। ਹੁਣ ਤਾਂ ਲੋਕਾਂ ਨੇ ਜਗ੍ਹਾ ਬਣਾਤੀ, ਉੱਥੇ ਪੂਜਦੇ ਆ, ਉਹਦੀ ਸੇਵਾ ਕਰਦੇ ਆ।
ਠੀਕ ਹੈ। ਬੜੈਚ ਪਿੰਡ ਦੇ ਵਿੱਚ ਸੜਕ ਦੇ ਵਿਚਕਾਰ ਇੱਕ ਜਗ੍ਹਾ ਬਣੀ ਹੋਈ ਆ।
ਹਾਂਜੀ।
ਹਾਂਜੀ ਹਾਂਜੀ, ਬਚਾਓ
ਤੁਸੀਂ ਦਾਅਵਾ ਕਰਦੇ ਆ ਕਿ ਉਹ ਜਿਹੜੇ ਦਸਵੇਂ ਹ- ਪਾਤਸ਼ਾਹ ਦੇ ਹੱਥੋਂ ਮਰੇ ਨੇ ਉਹਨਾਂ ਦੀ ਇਸ ਜਗ੍ਹਾ ਤੇ।
ਤੀਰ ਮਾਰਿਆ ਸੀ, ਉਹ ਇੱਥੇ ਮਾਰਿਆ ਸੀ। ਹਾਂਜੀ, ਉਹ ਉਹ ਜਗ੍ਹਾ ਤੇ ਸੀ ਉਹ ਜਦੋਂ ਤੀਰ ਮਾਰਿਆ,
ਠੀਕ ਹੈ ਜੀ। ਜਿਹੜਾ ਜਿਹੜਾ ਇਹ ਬਾਬਾ ਜੀ ਨੂੰ ਤੀਰ ਮਿਲਦਾ, ਉਹ ਵੀ ਉਸ ਜਗ੍ਹਾ ਦੇ ਨੇੜੇ ਨੇੜੇ।
ਉਹ ਵੀ ਉਹੀ ਜਗ੍ਹਾ ਵਾ।
ਨੇੜੇ ਹੀ
ਉੱਥੇ ਇਹ ਧਰਮਸ਼ਾਲਾ ਬਣਾਉਣ ਦੀ ਖਾਤਰ ਜਗ੍ਹਾ ਪੱਟ ਰਹੇ ਸੀ।
ਠੀਕ ਹੈ ਜੀ।
ਉੱਥੋਂ ਜਦੋਂ ਨਿਉਂ ਪੱਟ ਰਹੇ ਸੀ, ਇਹਨਾਂ ਬਾਬਾ ਜੀ ਨੂੰ ਮਿਲ ਗਿਆ।
ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਗੱਲ ਮਹੰਤਾਂ ਕੋਲੇ ਗੱਲ ਕੀਤੀ।
ਠੀਕ ਹੈ ਜੀ, ਜਿਹੜੇ ਇੱਥੇ ਮਹੰਤ ਰਹਿੰਦੇ ਸੀਗੇ।
ਹਾਂਜੀ
ਹਾਂਜੀ, ਮਹੰਤਾਂ ਦਾ ਵਾਰਸ ਰਹਿੰਦਾ ਸੀ, ਡਾਕਟਰ ਸੀ ਉਹ,
ਠੀਕ ਹੈ ਜੀ।
ਹਾਂਜੀ।
ਹਾਂਜੀ।
ਵੈਦਗੀ ਕਰਦਾ ਸੀ।
ਠੀਕ ਹੈ ਜੀ।
ਉਹਨੂੰ ਮਿਲੀ, ਉਹਨੇ ਦੱਸਿਆ, ਕਹਿੰਦੇ ਤਾਂ ਆਏ ਆ।
ਹਾਂਜੀ।
ਉਹ ਜਦੋਂ ਇਹਨਾਂ ਨੂੰ ਕਹਿੰਦੇ ਵੀ ਸਾਨੂੰ ਦੇ ਦੇ, ਉਹ ਮਹੰਤ ਨੇ ਉਹਨੇ ਦੱਸਿਆ ਸੀ ਵੀ ਆਹ ਗੱਲ ਆ ਇਹ।
ਹਾਂਜੀ।
ਇਹਨਾਂ ਨੇ ਆਖਿਆ ਵੀ ਨਹੀਂ ਜੀ, ਇਹ ਤਾਂ guru ਦਾ ਹੱਥ ਲੱਗੇ ਹੋਏ ਆ, ਵੀ ਮੈਂ ਸੇਵਾ ਕਰੂੰ।
ਹਾਂਜੀ।
ਅਚਾਨਕ ਇਹਨਾਂ ਬਜ਼ੁਰਗਾਂ ਦਾ ਮੇਰੇ ਨਾਲ ਮੇਲ ਹੋ ਗਿਆ।
ਹਾਂਜੀ।
ਮੇਰੇ ਨੂੰ ਇਹਨਾਂ ਨੇ ਦੱਸਿਆ, ਮੈਂ ਵੀ ਇਹਨੂੰ ਕਿਹਾ ਇਹ ਤਾਂ ਸੰਤਾਂ ਦੇ ਹੇਰਾ ਤੋਂ ਤੀਰ ਚਲਾਇਆ ਹੋਇਆ, ਮਹੰਤਾਂ ਦੇ ਚਵਾਰੇ ਚੋਂ ਚਲਾਇਆ ਸੀ, ਕਿਉਂਕਿ ਮੈਂ ਇਤਿਹਾਸ ਵਿੱਚ ਪੜ੍ਹਿਆ।
ਹਾਂਜੀ। ਠੀਕ ਹੈ ਜੀ। ਜਿਸ ਜਗ੍ਹਾ ਤੇ ਦਸਵੇਂ ਪਾਤਸ਼ਾਹ ਨੇ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਘਰ ਬਣਿਆ, ਉਹ ਪਹਿਲਾਂ ਮਹੰਤਾਂ ਦੀ ਜਗ੍ਹਾ ਸੀਗੀ।
ਮਹੰਤ ਸੀ ਇਹ ਭਾਈ ਕਿਰਪਾਲ ਦਾਸ ਦਾ ਮਹੰਤ ਦਾ ਡੇਰਾ ਸੀ।
ਠੀਕ ਹੈ ਜੀ। ਠੀਕ।
ਪਹਿਲੇ ਮਹੰਤ ਸੀਗੇ ਬਾਬਾ ਹਮੀਰਾ ਜੀ, ਜਿਨ੍ਹਾਂ ਨੂੰ ਇੱਥੇ ਗੁਰੂ ਅਮਰਦਾਸ ਜੀ ਨੇ ਚੌ ਮੰਜੀ ਬਖਸ਼ੀ ਸੀ।
ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਭਵਾਨੀ ਦੇ ਯੁੱਧ ਦੇ ਵਿੱਚ ਮਹੰਤ ਕਿਰਪਾਲ ਦਾਸ ਉਹਨਾਂ ਨੇ ਸੰਗ ਹੋ ਕੇ ਲੜਿਆ ਸੀ।
ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਜਨਰਲ ਹਯਾਤ ਸਿੰਘ ਮਾਰਿਆ ਸੀ।
ਠੀਕ ਹੈ ਜੀ।
ਜਦੋਂ ਜੰਗ ਹੋ ਰਿਹਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੇ ਆਪਦੇ ਕੋਲੇ ਬਿਠਾ ਲਿਆ। ਕਹਿੰਦੇ ਮਹੰਤਾ ਤਾਂ ਸ਼ਾਸਤਰ ਦਾ ਚਲਾਉਣਾ ਨਹੀਂ। ਉਹ ਕਹਿੰਦਾ ਜੀ ਸ਼ਾਸਤਰ ਹੀ ਨਹੀਂ ਚਲਾਉਣਾ, ਵੀ ਮੈਂ ਸਲੋਤਰ ਚਲਾਉਂ, ਜਿਹਨੂੰ ਘੋਟਣਾ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੱਡਾ ਸਾਰਾ ਘੋਟਣਾ ਸੀ।
ਜਿਹੜਾ ਮਹੰਤ ਸੀ ਉਹ ਇੰਨਾ ਫਿਜ਼ੀਕਲ ਤੇ ਸਟਰੋਂਗ ਸੀ, ਉਹ ਚਾਰ ਹੱਥ ਹੀ ਮੂੰਹ ਨੂੰ ਹਾਰ ਮਾਰਦਾ ਸੀ, ਚਾਰ ਹੱਥ ਹੀ ਪਿੱਛੇ ਨੂੰ ਮਾਰਦਾ ਸੀ, ਚਾਰ ਹੀ ਖੱਬੇ ਚਾਰ ਹੀ ਸੱਜੇ, ਇੰਨਾ ਉਹਦਾ ਸਰੀਰ ਕਮਾਇਆ ਹੋਇਆ ਸੀ।
ਠੀਕ ਹੈ।
ਕਹਿੰਦੇ ਫਿਰ ਐਂ ਕਰ, ਹੋ ਜਨਰਲ ਹਯਾਤ ਖਾਂ ਆ ਰਿਹਾ, ਦੇਖ ਲਿਆ? ਉਹ ਕਹਿੰਦਾ ਹਾਂ ਜੀ। ਜਾ ਕਹਿੰਦੇ ਮਹੰਤਾ ਦੇਖ ਲੈ ਜਾ ਕੇ। ਮਹੰਤ ਗਿਆ, ਉਹਨੇ ਜਨਰਲ ਹਯਾਤ ਖਾਨ ਨੂੰ ਲਲਕਾਰਿਆ, ਕਹਿੰਦਾ ਆ ਇੱਧਰ। ਉਹ ਕਹਿੰਦਾ ਸਾਰਾ ਤੂੰ ਨਹੀਂ ਮੇਰੇ ਨਾਲ, ਗੁਰੂ ਗ੍ਰੰਥ ਸਾਹਿਬ ਹੀ। ਉਹ ਕਹਿੰਦਾ ਤੂੰ ਮੇਰੇ ਨਾਲ ਹੀ ਆ।
ਹੂੰ।
ਉਹਨੇ ਤੀਜੀ ਵਾਰ ਆਖਿਆ, ਉਹ ਕਹਿੰਦਾ ਚੰਗਾ ਐਂ ਕਰ ਫਿਰ ਵਾਰ ਕਰ ਲਾ। ਹਯਾਤ ਖਾਨ ਨੇ ਤਿੰਨ ਵਾਰੀ ਵਾਰ ਕੀਤਾ, ਉਹਨੇ ਉਸ ਸਲੋਤਰ ਤੇ ਰੋਕ ਲਿਆ।
ਠੀਕ ਹੈ ਜੀ।
ਰੋਕ ਕੇ ਫਿਰ ਉਹਨੇ ਇੰਨੇ ਜ਼ੋਰ ਦੀ ਮਾਰਿਆ ਕੁੱਤਕਾ, ਜਿਹਨੂੰ ਘੋਟਣਾ ਕਹਿੰਦੇ ਆ, ਸਣੇ ਘੋੜਾ ਸਣੇ ਉਹ ਘੋੜੀ ਦਾ ਢੂਹੀ ਟੁੱਟ ਗਈ, ਉਹਦਾ ਸਿਰ ਠੀਕਰਾ ਠੀਕਰਾ ਕਰਤਾ ਜਨਰਲ ਹਯਾਤ ਖਾਨ ਦਾ।
ਠੀਕ ਹੈ ਜੀ।
ਉਦੋਂ ਬਾਅਦ ਜਦੋਂ ਇਹ ਭਗਾਣੀ ਦਾ ਯੁੱਧ ਜਿੱਤਿਆ ਗਿਆ, ਗੁਰੂ ਸਾਹਿਬ ਸਰੋਪਾ ਦੇਣ ਲੱਗੇ।
ਠੀਕ ਹੈ ਜੀ।
ਉੱਥੇ ਭਾਈ ਪੀਰ ਬੁੱਧੂ ਸ਼ਾਹ ਤੇ ਮਹੰਤ ਦੋਵੇਂ ਇਕੱਠੇ ਆ ਗਏ।
ਹੂੰ।
ਫਿਰ ਗੁਰੂ ਸਾਹਿਬ ਨੇ ਆਪਣੀ ਜਿਹੜੀ ਦਸਤਾਰ ਸੀ ਅੱਧੀ ਮਹੰਤ ਨੂੰ ਦੇਤੀ, ਅੱਧੀ ਪੀਰ ਬੁੱਧੂ ਸ਼ਾਹ ਨੂੰ ਦੇਤੀ।
ਹਾਂਜੀ। ਮਹੰਤ ਕਿਰਪਾਲ ਦਾਸ ਜੀ ਨੂੰ।
ਹਾਂਜੀ, ਮਹੰਤ ਕਿਰਪਾਲ ਦਾਸ ਨੂੰ ਅੱਧੀ ਦੇਤੀ, ਅੱਧੀ ਪੀਰ ਬੁੱਧੂ ਸ਼ਾਹ ਨੂੰ ਦੇਤੀ।
ਠੀਕ ਹੈ ਜੀ। ਹਾਂਜੀ। ਇਹ ਹੇਰਾ ਪਿੰਡ ਦਾ
ਇਹ ਹੇਰਾ ਪਿੰਡ ਦੇ ਸੀ, ਇਹਨਾਂ ਨੂੰ ਨਾਲ ਵਰ ਦੇਤਾ।
ਇਤਿਹਾਸ ਹੈ। ਠੀਕ ਹੈ ਜੀ।
ਕਹਿੰਦੇ ਜਾ ਤੈਂ ਕਿਰਪਾਲ ਦਾਸ ਉਦਾਸੀਆਂ ਦੀ ਜੜ ਰੱਖ ਦਿੰਦੇ, ਉਦਾਸੀ ਅੱਜ ਤੋਂ ਖਤਮ ਹੋ ਜਾਣੀ ਸੀ।
ਠੀਕ ਹੈ ਜੀ।
ਜਾ ਤੂੰ ਆਪਦੇ ਪਿੰਡ ਚਲੇ ਜਾ ਹੇਰੀ, ਤੇਰੀਆਂ ਬਾਰਾਂ ਗੱਦੀਆਂ ਬਾਰਾਂ ਗੱਦੀਆਂ ਹੋਣਗੀਆਂ, ਗਿਆਰਾਂ ਚੱਲਣਗੀਆਂ, ਬਾਰ੍ਹਵੀਂ ਖਰਾਬ ਹੋ।
ਹਾਂਜੀ। ਮਾਸਟਰ ਜੀ, ਜਿਵੇਂ ਤੁਸੀਂ ਪੂਰਾ ਹੇਰਾ ਪਿੰਡ ਨਾਲ ਇਤਿਹਾਸ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਤੁਸੀਂ ਪੜ੍ਹਿਆ ਹੋਇਆ, ਤਾਂ ਉਹ ਇਤਿਹਾਸ ਦੇ ਵਿੱਚ ਵੀ ਇਸ ਦਸਵੇਂ ਪਾਤਸ਼ਾਹ ਦੇ ਤੀਰ ਦਾ ਉਸ ਨੂੰ ਮਾਰਨ ਦਾ, ਮਾਮੂ ਸਾਹਿਬ ਨੂੰ ਮਾਰਨ ਦਾ ਜ਼ਿਕਰ ਆਉਂਦਾ ਹੈ ਇਤਿਹਾਸ?
ਹਾਂਜੀ, ਜ਼ਿਕਰ ਆਉਂਦਾ।
ਉਹ ਕਿਹੜੇ ਕਿਹੜੀ ਕਿਤਾਬ ਆ ਤੁਹਾਡੇ ਕੋਲ ਧਿਆਨ 'ਚ ਹੈ ਇਤਿਹਾਸ?
ਗਿਆਨੀ ਗਿਆਨ ਸਿੰਘ ਲੌਂਗੋਵਾਲ ਦਾ ਲਿਖਿਆ ਹੋਇਆ ਇਤਿਹਾਸ, ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ।
ਹਾਂਜੀ। ਹਾਂਜੀ, ਹੋਰ? ਅੱਛਾ ਜੀ, ਮਹਾਨ ਕੋਸ਼ ਦੇ ਵਿੱਚ ਵੀ ਜ਼ਿਕਰ ਹੈ ਇਸ ਇਤਿਹਾਸ ਦਾ, ਜਿਹੜਾ ਅਸੀਂ ਅੱਜ ਇਤਿਹਾਸ ਸੰਗਤਾਂ ਨੂੰ ਜਾਣੂ ਕਰਵਾ ਰਹੇ ਹਾਂ।
ਹਾਂਜੀ ਹਾਂਜੀ, ਹਾਂਜੀ,
ਜਿਵੇਂ ਤੀਰ ਦਾ ਜ਼ਿਕਰ ਕਰ ਰਹੇ ਹਾਂ ਦਸ਼ਮੇਸ਼ ਪਿਤਾ ਜੀ ਦੇ, ਤਾਂ ਮਾਮੂ ਸਾਹਿਬ ਨੂੰ ਮਾਰਨ ਦਾ ਜਿਹੜਾ ਅਸੀਂ ਅੱਜ ਗੱਲ ਕਰ ਰਹੇ ਹਾਂ, ਤਾਂ ਤੀਰ ਸਾਡੇ ਸਾਹਮਣੇ ਆ।
ਹਾਂਜੀ, ਹਾਂਜੀ, ਹਾਂਜੀ,
ਤਾਂ ਅਸੀਂ ਭਾਵੇਂ ਆਪਣੇ ਚੈਨਲ ਵੱਲੋਂ ਇਹ ਦਾਅਵਾ ਨਹੀਂ ਕਰਦੇ ਹੈਗੇ ਵੀ ਇਹ ਤੀਰ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਆ, ਪਰ ਜਿਵੇਂ ਬਾਬਾ ਜੀ ਨੂੰ ਇਹ ਤੀਰ ਨਿਉ ਪੱਟ ਦੇ ਸਮੇਂ ਉਹ ਜਿੱਥੇ ਮਾਮੂ ਸਾਹਿਬ ਦੀ ਸਮਾਧ ਬਣਾਈ ਹੋਈ ਅੱਜ, ਉੱਥੋਂ ਮਿਲਿਆ ਨੇੜਿਓਂ, ਤਾਂ ਬਹੁਤ ਡੂੰਘੀ ਨਿਉ ਪੱਟੀ ਉੱਥੋਂ ਮਿਲਿਆ ਬਾਬਾ ਜੀ ਨੂੰ।
ਹਾਂਜੀ, ਹਾਂਜੀ।
ਤਾਂ ਅਸੀਂ ਬਾਬਾ ਜੀ ਦੇ ਮੁਤਾਬਕ ਤਾਂ ਵੀ ਜਦੋਂ ਦਾ ਵੀ ਇਹ ਤੀਰ ਇਸ ਘਰ ਦੇ ਵਿੱਚ ਆਇਆ, ਭਾਵੇਂ ਘਰ ਦੇ ਵਿੱਚ ਪੁੱਜ ਕੇ ਗਰੀਬੀ ਆ, ਬੱਚੇ ਨੇ ਵਧੀਆ ਤਰੀਕੇ ਨਾਲ ਪਾਲਿਆ, ਪਰ ਫਿਰ ਵੀ ਮਹਾਰਾਜਿਆਂ ਵਰਗੀ ਜ਼ਿੰਦਗੀ ਬਤੀਤ ਕਰਦੇ ਨੇ।
ਪਰ ਫਿਰ
ਮੈਂ ਇਹ ਇਹ ਦੇਖ ਲਿਆ ਕਿ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਫਿਰ ਮੈਂ ਜ਼ਿਕਰ ਕਰੂੰਗਾ, ਇਨਹੀ ਗਰੀਬੋਂ ਕੋ ਦਊ ਪਾਤਸ਼ਾਹੀ। ਪਾਤਸ਼ਾਹੀ ਦੇ ਨੇ ਜਿਨ੍ਹਾਂ ਕੋਲੇ ਦਸਵੇਂ ਪਾਤਸ਼ਾਹ ਦੇ ਹੱਥ ਨਾਲ ਚੱਲਿਆ ਤੀਰ ਹੋਵੇ, ਇਦੋਂ ਵੱਡੀ ਬਾਦਸ਼ਾਹੀ ਹੋਰ ਕੀ ਹੋ ਸਕਦੀ ਆ। ਬਾਬਾ ਜੀ, ਹੁਣ ਆਖਰ ਵਿੱਚ ਅਸੀਂ ਫੇਰ ਤੋਂ ਤੁਹਾਨੂੰ ਇਹੀ ਗੱਲ ਪੁੱਛਾਂਗੇ ਕਿ ਤੁਹਾਨੂੰ ਜਿਵੇਂ ਤੁਸੀਂ ਇਹ ਜਿਹੜਾ ਤੀਰ ਹੈ, ਜਿਵੇਂ ਕੋਈ ਇਤਿਹਾਸ ਨਾਲ ਸਾਡੇ ਸੰਬੰਧਿਤ ਆ, ਦਸਵੇਂ ਪਾਤਸ਼ਾਹ ਨਾਲ ਸੰਬੰਧਿਤ, ਤਾਂ ਤੁਸੀਂ ਕਹਿੰਦੇ ਹੋ ਵੀ ਇੱਦਾਂ ਇੱਦਾਂ ਇੱਥੇ ਇਤਿਹਾਸ ਹੋਇਆ ਵਾ, ਤਾਂ ਤੁਹਾਡੀ ਆਖਰੀ ਤਮੰਨਾ ਕੀ ਆ?
ਹਾਂਜੀ। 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 ਹਾਂਜੀ।
ਹਾਂਜੀ ਬਾਬਾ ਜੀ।
ਸੱਤਰ ਪਝੱਤਰ ਸਾਲ ਦੀ ਉਮਰ ਹੋ ਗਈ।
ਹਾਂਜੀ ਬਾਬਾ ਜੀ।
ਹੂੰ। ਮੈਂ ਇਹ ਗੱਲ ਕਹਿਣਾ ਵੀ ਜੇ ਮੈਥੋਂ ਬੇਅਦਬੀ ਕਿਤੇ ਬਿਮਾਰ ਠਮਾਰ ਹੋ ਗਿਆ, ਵੀ ਆਪਦੀ ਇਦੂ ਕਿਸੇ ਗੁਰੂ ਘਰ ਦੇ ਵਿੱਚ ਇਹਦੀ ਬਾਹਲੀ ਸੰਭਾਲ ਹੋਊਗੀ, ਬਹੁਤ ਲੋਕ ਦੇਖਣਗੇ ਤੇ ਦੱਸਣਗੇ, ਤੇ ਜੇ ਚੱਲਿਆ ਜਾਵੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ।
ਹਾਂ ਹਾਂ ਹਾਂਜੀ ਹਾਂਜੀ। ਤੁਹਾਡੀ ਦਿਲੀ ਤਮੰਨਾ ਕਿਹੜੇ ਗੁਰੂ ਘਰ?
ਦਿਲੀ ਤਮੰਨਾ ਪਹਿਲਾਂ ਨਹੀਂ ਸੀ।
ਹੁਣ ਹੁਣ ਕਿਹੜੇ ਗੁਰੂ ਘਰ ਨੂੰ ਤੁਸੀਂ ਸੇਵਾ ਭੇਟ ਕਰਨੀ ਚਾਹੁੰਦੇ ਹੋ?
ਮੈਂ ਜੀ ਜਿਵੇਂ ਮਾਸਟਰ ਜੀ ਆ ਵੀ ਹੇਰਾਂ ਵੀ ਦੇ ਸਕਦਾ ਮੈਂ ਤਾਂ।
ਹਾਂਜੀ, ਠੀਕ ਹੈ ਜੀ, ਤੁਹਾਡੀ ਦਿਲੀ ਤਮੰਨਾ ਉੱਥੇ।
ਹਾਂ, ਇਹਨਾਂ ਨੇ ਕਿਹਾ ਕਿ ਵੀ ਅਸੀਂ ਸਾਂਭਾਂਗੇ ਤੇ ਹਾਂਜੀ।
ਠੀਕ ਹੈ ਜੀ। ਮਾਸਟਰ ਜੀ, ਬਾਬਾ ਜੀ ਦੀ ਦਿਲੀ ਤਮੰਨਾ ਵਾ ਕਿ ਇਹ ਤੀਰ ਆ ਜਿਹੜਾ ਵੀ ਗੁਰੂ ਘਰ ਦੇ ਹੇਰਾਂ ਦੇ ਵਿੱਚ, ਜਿੱਥੇ ਦਸਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ ਆ, ਉਸ ਜਗ੍ਹਾ ਦੇ ਵਿੱਚ ਸੋਭਿਤ ਕੀਤਾ ਜਾਵੇ। ਚਲੋ ਜਿਵੇਂ ਇਤਿਹਾਸਕਾਰ ਨੇ ਸਾਡੇ, ਜ਼ਰੂਰ ਉਹ ਇਹਦੇ ਬਾਰੇ ਖੋਜ ਵੀ ਕਰ ਸਕਦੇ ਨੇ। ਤੇ ਕਿੱਦਾਂ ਕਹੋਗੇ, ਬਾਬਾ ਜੀ ਤਾਂ ਚਾਹੁੰਦੇ ਨੇ ਕਿ ਗੁਰੂ ਘਰ ਦੇ ਵਿੱਚ ਇਹ ਸੋਭਿਤ ਹੋਵੇ, ਦਾ ਜੇ ਵਾਕਈ।
ਇਹ ਜੀ ਮੈਂ ਤੁਹਾਨੂੰ ਇਹ ਵੀ ਘਟਨਾ ਬਾਰੇ ਦੱਸ ਹੀ ਦਿੰਦਾ, ਕਰਨ ਵਾਲੀ ਕੁਦਰਤ ਆ, ਬੜੀ ਮਹਾਨ ਕੁਦਰਤ।
ਹਾਂਜੀ ਹਾਂਜੀ ਬਾਬਾ ਜੀ।
ਇਹ ਮੇਰੇ ਮਨ ਦੀ ਇੱਛਾ ਸੀ, ਮੈਂ ਬੇਨਤੀ ਕਰਦਾ ਹੁੰਦਾ ਸੀ ਵੀ ਸਤਿਗੁਰੂ ਮੈਨੂੰ ਵੀ ਦੇ,
ਹਾਂਜੀ ਹਾਂਜੀ।
ਮੈਨੂੰ ਵੀ ਦੇ, ਹਾਂ ਮੌਕਾ ਬਈ ਗੁਰੂ ਘਰ 'ਚ ਕੋਈ ਇਹੋ ਜਿਹੀ ਚੀਜ਼ ਮੈਂ ਲਿਆ ਕੇ ਰੱਖਾਂ ਬਈ ਸਦਾ ਇੱਥੇ ਪੂ ਸੇਵਾ ਹੋਵੇ।
ਸੇਵਾ ਕਰਨ ਦਾ ਮੌਕਾ। ਠੀਕ ਹੈ ਜੀ।
ਉਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਬਾਬਾ ਜੀ ਨੇ ਮੇਲ ਹੋਇਆ, ਇਹਨਾਂ ਨੇ ਮੇਰੇ ਨਾਲ ਬਚਨ ਕੀਤਾ, ਕਹਿੰਦੇ ਵੀ ਜੇ ਸਿੰਘਾ ਸੇਵਾ ਕਰੇਗਾ ਤਾਂ ਮੈਂ ਤੈਨੂੰ ਦੇ ਦਿਆਂਗਾ, ਤੂੰ ਗੁਰਦੁਆਰੇ ਵਿੱਚ ਆਪਦੇ ਸਥਾਪਿਤ ਕਰ ਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਬਾਬਾ ਜੀ ਦੀ ਇੱਛਾ ਮੁਤਾਬਕ ਮੈਂ ਚਾਹੁੰਦਾ ਵੀ ਇਹ ਬਾਬਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਜਿੱਥੇ ਹੈਗਾ ਆ ਗੁਰਦੁਆਰਾ ਵੀ ਚੰਗਾ ਹੋਵੇ ਜੇ ਉੱਥੇ ਹੀ ਸੁਸ਼ੋਭਿਤ ਹੋਵੇ।
ਹਾਂਜੀ ਹਾਂਜੀ। ਸੋਭਤ ਹੋ ਜਾਵੇ। ਠੀਕ ਹੈ ਜੀ, ਠੀਕ ਹੈ।
ਨਵੀਂ ਬਿਲਡਿੰਗ ਬਣੀ ਆ, ਅਸੀਂ ਉੱਥੇ ਰੱਖੀ।
ਹਾਂਜੀ। ਠੀਕ ਹੈ ਜੀ।
ਹਜ਼ੂਰ ਵਾਲੇ ਬਾਬਾ, ਹਜ਼ੂਰ ਸਾਹਿਬ ਵਾਲੇ ਬਾਬਾ ਜੀ ਬਣਾ ਰਹੇ ਆ, ਅਸੀਂ ਇਹ ਤੀਰ ਉੱਥੇ ਰੱਖੀ।
ਹਾਂਜੀ। ਠੀਕ ਹੈ ਜੀ, ਠੀਕ।
ਨਾਲ ਇਹਦਾ ਇਤਿਹਾਸ ਲਿਖਿਆ ਜਾਵੇ ਵੀ ਐਂ ਤੀਰ ਚਲਾਇਆ ਗਿਆ ਸੀ, ਇੱਥੋਂ ਹੀ ਚਲਾਇਆ ਗਿਆ ਸੀ।
ਤੇ ਉਹ ਇਤਿਹਾਸ ਦੇ ਵਿੱਚ ਬਾਬਾ ਜੀ ਦਾ ਜ਼ਿਕਰ ਵੀ ਜ਼ਰੂਰ ਤੁਸੀਂ ਗੁਰੂ ਘਰ ਦੇ ਵਿੱਚ ਕਰੋਗੇ ਨਾ, ਵੀ ਇੱਦਾਂ ਇੱਦਾਂ ਮਿਲਿਆ ਸੀ।
ਜ਼ਰੂਰ ਹਰ ਹਾਲਤ ਹੋਵੇਗਾ ਜੀ, ਮੈਂ ਆਪ ਕਰਾਵਾਂਗਾ।
ਤੇ ਬਾਕੀ ਹਾਂਜੀ
ਜੇ ਦੇਖੋ ਮੇਰੇ ਹੁੰਦੇ ਇਹ ਨਾ ਬਾਬਾ ਰਹਿ ਗਏ ਮੇਰੇ, ਮੈਂ ਆਪ ਜਿੰਨਾ ਚਿਰ ਜਿਉਂਦਾ ਮੈਂ ਆਪ ਆਪਦੇ ਹੱਥੀਂ ਕਰਾ ਕੇ ਜਾਵਾਂਗਾ।
ਹਾਂ, ਤੁਸੀਂ ਲਿਖ ਕੇ ਜਾਓਗੇ ਇਤਿਹਾਸ ਵਿੱਚ ਵੀ ਬਾਬਾ ਜੀ ਨੂੰ ਤੋਂ ਨਿਉ ਪੜਦਿਆਂ ਨੂੰ ਮਿਲਿਆ ਇਤਿਹਾਸ।
ਆਹ ਮਿਲਿਆ ਸੀ, ਇਸ ਤਰ੍ਹਾਂ ਮਿਲਿਆ।
ਹਾਂਜੀ
ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਲਾਇਆ ਸੀ ਮਾਮੂ ਸ਼ਾਹ ਤੇ।
ਹਾਂਜੀ।
ਉਹ ਜਿੱਥੇ ਮਾਮੂ ਸ਼ਾਹ ਦੀ ਮੌਤ ਹੋਈ ਆ, ਉਹ ਜਗ੍ਹਾ ਦੇ ਕੋਲੋਂ ਨਿਉਂ ਪੱਟਦੇ ਮਿਲਿਆ।
ਇਹ ਤਾਂ ਜਿਵੇਂ ਇਤਿਹਾਸਕਾਰ ਹਜੇ ਦੇਖਣਗੇ ਇਹਦੇ ਬਾਰੇ ਵੀ ਉਹੀ ਤੀਰ ਆ ਜਾਂ ਕੋਈ ਹੋਰ ਆ, ਉਹਦੇ ਬਾਰੇ ਤਾਂ ਅਸੀਂ ਪੁਸ਼ਟੀ ਨਹੀਂ ਕਰਦੇ ਹੈਗੇ, ਪਰ ਜੇ ਸੱਚਮੁੱਚ ਹੀ ਉਹ ਤੀਰ ਹੋਇਆ ਫੇਰ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਘਰ ਦੇ ਵਿੱਚ ਤੁਸੀਂ ਸੋਭਤ ਕਰੋਗੇ, ਉੱਥੇ ਬਾਬਾ ਜੀ ਦਾ ਜ਼ਿਕਰ ਜ਼ਰੂਰ ਕੀਤਾ ਜਾਊਗਾ।
ਹਾਂਜੀ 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 ਬਾਬਾ।
ਤੇ ਮੈਂ ਇੱਕ ਗੱਲ ਦਰਸ਼ਕਾਂ ਨੂੰ ਵੀ ਦੱਸਣੀ ਚਾਹੂੰਗਾ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਪਰਿਵਾਰ ਵਿਛੋੜਾ ਹੁੰਦਾ ਸਰਸਾ ਨਦੀ ਦੇ ਉੱਪਰ। ਜਿਵੇਂ ਜਿਵੇਂ ਕਿ ਦਸਵੇਂ ਪਾਤਸ਼ਾਹ ਜੀ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਸਾਬੋ ਤਲਵੰਡੀ ਤੱਕ ਪਹੁੰਚੇ ਨੇ, ਤਾਂ ਉੱਥੇ ਤੱਕ ਅੱਜ ਗੁਰੂ ਘਰ ਬਣੇ ਹੋਏ ਨੇ। ਤਾਂ ਗੁਰੂ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਾਮ ਵੀ ਰੱਖਿਆ ਹੋਇਆ, ਬਕਾਇਦਾ ਬੋਰਡ ਲੱਗੇ ਹੋਏ ਨੇ। ਕੁਝ ਦਿਨ ਪਹਿਲਾਂ ਵੀ ਅਸੀਂ ਇਸ ਮਾਰਗ ਬਾਰੇ ਗੱਲ ਕੀਤੀ ਸੀ। ਅੱਜ ਫੇਰ ਅਸੀਂ ਘਰੋਂ ਨਿਕਲਣ ਸਾਰ ਹੀ ਦੁਬਾਰਾ ਫੇਰ ਇਸੇ ਹੀ ਗੁਰੂ ਗੋਬਿੰਦ ਮਾਰ ਗੁਰੂ ਗੋਬਿੰਦ ਸਿੰਘ ਮਾਰਗ ਦਾ ਅੱਜ ਦੁਬਾਰਾ ਨਿਊਜ਼ ਤਿਆਰ ਕਰਕੇ ਸਰਕਾਰਾਂ ਤੇ ਸ਼੍ਰੋਮਣੀ ਕਮੇਟੀ ਦੇ ਨੂੰ ਅਸੀਂ ਜ਼ਰੂਰ ਝੰਜੋੜਨਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਬੋਰਡਾਂ ਤੋਂ ਕਿਉਂ ਮਿਟ ਗਿਆ। ਪਰ ਰਸਤੇ ਵਿੱਚ ਮਾਸਟਰ ਜੀ ਨਾਲ ਮੇਲ ਹੁੰਦਾ ਤਾਂ ਇਹ ਵੱਡਾ ਇਤਿਹਾਸ ਸਾਡੇ ਨਾਲ ਸਾਹਮਣੇ ਆਇਆ ਵਾ। ਤਾਂ ਇਹ ਵੀ ਗੁਰੂ ਦੀ ਇੱਕ ਮੌਜ ਹੀ ਕਹਿ ਸਕਦੇ ਹਾਂ ਕਿ ਇਹ ਵੀ ਵੱਡਾ ਇਤਿਹਾਸ ਸੰਗਤਾਂ ਨੂੰ ਦਿਖਾਉਣਾ ਜ਼ਰੂਰੀ ਆ। ਤਾਂ ਇਹਨੂੰ ਕਿੱਦਾਂ ਜਾਣਿਆ ਜਾਵੇ? ਤਾਂ ਮੇਰੇ ਤਾਂ ਆਪ ਮੈਂ ਹੈਰਾਨ ਹੁੰਨਾ ਵਾਂ ਕਿ ਅਸੀਂ ਚਲੋ ਨਿਕਲੇ ਤਾਂ ਗੁਰੂ ਗੋਬਿੰਦ ਸਿੰਘ ਮਾਰਗ ਦੇ ਰਿਪੋਰਟਿੰਗ ਕਰਨ ਲਈ ਸੀਗੇ, ਉਹਦਾ ਅੱਜ ਜਿਹੜੀ ਬੇਅਦਬੀ ਹੋ ਰਹੀ ਆ, ਉਹ ਸਰਕਾਰਾਂ ਨੂੰ ਸੁੱਤੀ ਪਈ ਨੂੰ ਜਗਾਇਆ ਜਾਵੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਪੰਜ ਸੌ ਬੋਰਡ ਲੱਗੇ ਹੋਏ ਨੇ, ਚਾਰ ਸੌ ਬੋਰਡਾਂ ਤੋਂ ਨਾਮ ਮਿਟਿਆ ਹੋਇਆ। ਤਾਂ ਮੰਗ ਕਰਦੇ ਫਿਰਦੇ ਹਾਂ, ਅਸੀਂ ਪਹਿਲਾਂ ਵੀ ਖਬਰਾਂ ਲਾਈਆਂ ਨੇ, ਪਰ ਹਜੇ ਤੱਕ ਕੋਈ ਵੀ ਨਹੀਂ ਜਾਗਿਆ, ਕੋਈ ਵੀ ਜਥੇਬੰਦੀ ਨਹੀਂ ਬੋਲੀ, ਕੋਈ ਵੀ ਢਾਡੀ ਸਭਾ ਨਹੀਂ ਬੋਲੀ, ਕੋਈ ਵੀ ਰਾਗੀ ਸਭਾ ਨਹੀਂ ਬੋਲੀ, ਇੱਥੋਂ ਤੱਕ ਕੋਈ ਵੀ ਨਹੀਂ ਬੋਲਿਆ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਸ਼ਹੀਦੀ ਦਿਨ ਚੱਲਦੇ ਨੇ, ਛੋਟੇ ਸਾਹਿਬਜ਼ਾਦਿਆਂ ਦਾ ਨੀਹਾਂ ਵਿੱਚ ਖੜ੍ਹ ਕੇ ਸ਼ਹੀਦ ਹੋਣਾ ਤੇ ਵੱਡੇ ਸਾਹਿਬਜ਼ਾਦਿਆਂ ਦਾ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਣਾ, ਤਾਂ ਅਨੇਕਾਂ ਹੀ ਸ਼ਹੀਦਾਂ ਸਿੰਘਾਂ ਦੇ ਸ਼ਹੀਦੀਆਂ ਦੇ ਦਿਨ ਚੱਲਦੇ ਨੇ। ਤਾਂ ਉਸੇ ਦਿਨਾਂ ਵਿੱਚ ਸਾਨੂੰ ਅੱਜ ਇਸ ਇਤਿਹਾਸਕ ਪਲਾਂ ਦੇ ਨਾਲ, ਤੀਰ ਦੇ ਨਾਲ ਸਾਡਾ ਮੇਲ ਹੁੰਦਾ ਹੈ, ਤਾਂ ਬਾਬਾ ਜੀ ਨਾਲ ਮੇਲ ਹੁੰਦਾ ਵਾ ਤੇ ਇਤਿਹਾਸ ਦੇ ਬਾਰੇ ਜਾਣਕਾਰੀ ਮਿਲਦੀ ਆ। ਤਾਂ ਇਹ ਵੀ ਵੱਡੀ ਗੱਲ ਕਹਿ ਸਕਦੇ ਹਾਂ, ਇਹ ਵੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਅਪਾਰ ਕਿਰਪਾ ਦੇ ਰਾਹੀਂ ਹੋਇਆ ਵਾ। ਤੇ ਬਾਕੀ ਅਸੀਂ ਫੇਰ ਆਖਰ ਦੇ ਵਿੱਚ ਬਾਬਾ ਜੀ ਦੇ ਨਾਲ ਫੇਰ ਗੱਲ ਕਰਾਂਗੇ। ਬਾਬਾ ਜੀ ਕੁਛ ਕਹਿਣਾ ਚਾਹੋਗੇ ਤੁਸੀਂ ਆਖਰ ਵਿੱਚ?
ਮੈਂ ਤਾਂ ਜੀ ਇਹ ਗੱਲ ਕਹਿਣਾ, ਦੇਖੋ ਮੈਂ ਹੁਣ ਬਹੁਤ ਚਿਰ ਸਾਂਭ ਲਿਆ ਹੈ, ਹੂੰ ਤੇ ਜੇ ਇਹ ਕਿਸੇ ਮੈਂ ਮੇਰੀ ਇਹ ਕੀ ਪਤਾ ਸੱਤਰ ਪਝੱਤਰ ਸਾਲ ਦੀ ਉਮਰ ਆ ਜੀ ਮੇਰੀ, ਮੈਂ ਨਾ ਹੋਇਆ ਜਵਾਕਾਂ ਨੇ ਨਾ ਸਾਂਭਿਆ।
ਹਾਂਜੀ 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 ਹਾਂਜੀ
ਹੂੰ ਜੇ ਕਿਸੇ ਕੋਲ ਗੁਰੂ ਦੇ ਇਤਿਹਾਸ ਦੇ ਵਿੱਚ ਗੁਰਦੁਆਰੇ 'ਚ ਰੱਖਿਆ ਜਾਵੇ ਤਾਂ ਚਲੋ ਮਹਾਰਾਜ ਬਹੁਤ ਉਹਦੇ ਹੱਥਾਂ ਦਾ ਗੁਰੂ ਦੇ, ਤੇ ਇਹਦੀ ਬੇਅਦਬੀ ਨਾ ਹੋਵੇ।
ਹਾਂਜੀ, ਠੀਕ ਹੈ ਬਾਬਾ ਜੀ।
ਹਾਂਜੀ।
ਬਾਬਾ ਜੀ ਦੇਖੋ ਬੜੇ ਪ੍ਰੇਮ ਦੇ ਨਾਲ ਗੁਰੂ ਦੀ ਨਿਸ਼ਾਨੀ ਬਾਰੇ ਵੀ ਗੱਲ ਕਰਦੇ ਨੇ ਵੀ ਜੇਕਰ ਇਤਿਹਾਸਕਾਰ ਵੀ ਇਹਦੇ ਬਾਰੇ ਜ਼ਰੂਰ ਖੋਜ ਕਰ ਲੈਣ, ਤਾਂ ਮੇਰੀ ਦਿਲੀ ਤਮੰਨਾ ਜਿੰਨਾ ਚਿਰ ਵੀ ਮੈਨੂੰ ਮਿਲਿਆ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਨਿਸ਼ਾਨੀ ਸਮਝ ਕੇ ਆਪਣਾ ਪਾਠ ਪੂਜਾ ਵੀ ਕੀਤਾ ਹੈ। ਤਾਂ ਦੇਖੋ, ਅਨਪੜ੍ਹ ਹੋਣ ਦੇ ਕੋਈ ਵੀ ਪੜ੍ਹਾਈ ਨਹੀਂ ਕੀਤੀ, ਤਾਂ ਗੁਰਬਾਣੀ ਨਾਲ ਜ਼ਰੂਰ ਪਾਠ ਵੀ ਕਰਦੇ ਨੇ। ਤਾਂ ਤੀਰ ਨੂੰ ਵੀ ਪੂਰਾ ਸਤਿਕਾਰ ਦੇ ਨਾਲ ਕਮਰੇ ਦੇ ਵਿੱਚ ਸੋਭਤ ਰੱਖ ਕੇ ਉੱਥੇ ਧੂਫ ਬੱਤੀ ਕੀਤੀ ਜਾਂਦੀ ਆ। ਤਾਂ ਪਰਿਵਾਰ ਵੀ ਪੂਰਾ ਖੁਸ਼ ਆ ਇਸ ਗੱਲ ਨੂੰ ਲੈ ਕੇ, ਤੇ ਬਾਬਾ ਜੀ ਨੇ ਵੀ ਜ਼ਰੂਰ ਇਹ ਬੇਨਤੀ ਕੀਤੀ ਆ ਕਿ ਇੱਥੋਂ ਨੇੜੇ ਪਿੰਡ ਹੇਰਾਂ ਵਿੱਚ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਗੁਰੂ ਘਰ ਬਣਿਆ ਹੋਇਆ, ਕਿ ਉਸ ਜਗ੍ਹਾ ਦੇ ਵਿੱਚ ਇਹ ਤੀਰ ਨੂੰ ਸੋਭਿਤ ਕੀਤਾ ਜਾਵੇ। ਮੇਰੀ ਦਿਲੀ ਤਮੰਨਾ ਕਿ ਅੱਜ ਮੈਂ ਤਾਂ ਸੇਵਾ ਕਰਦਾ, ਕੱਲ੍ਹ ਨੂੰ ਪਰਿਵਾਰਕ ਮੈਂਬਰ ਸੇਵਾ ਨਾ ਕਰ ਸਕਣ ਕਿਸੇ ਕਾਰਨ, ਤਾਂ ਜ਼ਰੂਰ ਬਾਬਾ ਜੀ ਦੀ ਦਿਲੀ ਤਮੰਨਾ ਜਿਹੜੀ ਪੂਰੀ ਕੀਤੀ ਜਾਵੇ। ਤੇ ਮੈਂ ਮਾਸਟਰ ਜੀ ਦਾ ਤੇ ਬਾਬਾ ਜੀ ਦਾ ਆਖਰ ਵਿੱਚ ਮੈਂ ਧੰਨਵਾਦ ਕਰਦਾ। ਮਾਸਟਰ ਜੀ, ਕੁਛ ਗੱਲ ਕਹਿਣਾ ਤਾਂ ਨਹੀਂ ਚਾਹੁੰਦੇ ਤੁਸੀਂ?
ਹਾਂਜੀ, ਮੇਰੀ ਤਾਂ ਆਖਰੀ ਇਹੀ ਇੱਛਾ ਵਾ ਵੀ ਦਸਵੇਂ ਪਾਤਸ਼ਾਹ ਦੇ ਗੁਰਦੁਆਰੇ ਵਿੱਚ ਸੁਸ਼ੋਭਿਤ ਕੀਤਾ ਜਾਵੇ ਹੇਰੀਆਂ। ਜੇ ਉਹ ਨਾ ਸਾਂਭਣ ਤਾਂ ਦਾਸੇ ਸੇਵਾ ਜ਼ਰੂਰ ਕਰ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵਿੱਚ।
ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਤੇ ਆਪਣੀ ਮੈਂ ਇੱਥੇ ਹੀ ਗੱਲ ਸਮਾਪਤ ਕਰੂੰਗਾ। ਬਾਬਾ ਜੀ, ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।